ਬਣਾ ਰਹੇ ਹਾਂ ਘਰੇ ਮਿਰਚਾਂ ਦਾ ਅਚਾਰ। ਸਭ ਤੋਂ ਪਹਿਲਾਂ ਅਸੀਂ ਆਹ ਮਿਰਚਾਂ ਲਈਆਂ ਹਨ, ਮਿਰਚਾਂ ਦੇ ਨਾਲੋਂ ਡੰਡੀਆਂ ਲਾਹ ਦਿੱਤੀਆਂ ਹਨ। ਡੰਡੀਆਂ ਲਾਹ ਕੇ ਅਤੇ ਇਸ ਤੋਂ ਬਾਅਦ ਇਹਨਾਂ ਨੂੰ ਕੱਟ ਲਿਆ ਹੈ। ਦੋ ਫਾੜ ਇਹਨਾਂ ਨੂੰ ਕਰ ਲਏ ਹਨ, ਇਸ ਤਰ੍ਹਾਂ ਕਰਕੇ ਦੋ ਫਾੜ ਕਰ ਲਏ ਹਨ। ਦੋ ਫਾੜ ਕਰਨ ਤੋਂ ਬਾਅਦ ਆਪਾਂ ਇੱਕ ਬਾਕਸ ਲਿਆ ਹੈ, ਬਾਕਸ ਦੇ ਵਿੱਚ ਇਹਨੂੰ ਧੁੱਪੇ ਸੁਕਾ ਕੇ ਇਹਦੇ ਵਿੱਚ ਇੱਦਾਂ ਕਰਕੇ ਆਪਾਂ ਮਿਰਚਾਂ ਪਾ ਦਿੱਤੀਆਂ ਹਨ। ਇੱਦਾਂ ਕਰਕੇ ਇਹਨੂੰ ਇਹਦਾ ਭਰ ਦੇਣਾ ਹੈ ਮਿਰਚਾਂ ਦੇ ਨਾਲ। ਜਿੰਨਾ ਕੁ ਆਪਾਂ ਅਚਾਰ ਪਾਉਣਾ ਹੈ, ਇਸ ਵਿੱਚ ਆਪਾਂ ਮਿਰਚਾਂ ਸਾਰੀਆਂ ਪਾ ਦਿੱਤੀਆਂ ਹਨ। ਸਟਾਪ। ਜਿਹੜੇ ਕਿ ਆਪਾਂ ਮਿਰਚਾਂ ਦੇ ਅਚਾਰ ਵਿੱਚ ਪਾਉਣੇ ਹਨ, ਇਹ ਆਪਾਂ ਸਾਰੇ ਮਸਾਲੇ ਇਕੱਠੇ ਕਰਕੇ ਅਤੇ ਇਹਨਾਂ ਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਿਆ ਹੈ, ਜਿਹਦੇ ਵਿੱਚ ਰਾਈ, ਜਵੈਣ ਅਤੇ ਮੇਥਰੇ ਇਹ ਸਾਰੇ ਆਪਾਂ ਕਰ ਲਏ ਹਨ। ਇਹ ਹਲਦੀ ਦਾ ਆਪਾਂ ਇੱਕ ਚਮਚ ਲਿਆ ਹੈ, ਆਹ ਅੱਧਾ ਚਮਚ ਆਪਾਂ ਮਿਰਚਾਂ ਦਾ, ਦੋ ਚਮਚ ਲੂਣ ਦੇ ਅਤੇ ਆਹ ਇੱਕ ਨਿੰਬੂ ਲਿਆ ਹੈ। ਇਹ ਸਾਰੇ ਮਸਾਲੇ ਆਪਾਂ ਕੀ ਕਰਾਂਗੇ, ਆਪਾਂ ਇਹ ਮਸਾਲੇ ਇਸ ਤਰ੍ਹਾਂ ਸਾਰੇ ਇਹ ਅਚਾਰ ਵਿੱਚ ਪਾਵਾਂਗੇ ਆਪਾਂ ਇਸ ਤਰ੍ਹਾਂ ਕਰਕੇ। ਇਸ ਤਰ੍ਹਾਂ ਕਰਕੇ ਸਾਰੇ ਮਸਾਲੇ ਆਪਾਂ ਅਚਾਰ ਵਿੱਚ ਪਾਵਾਂਗੇ। ਸਟਾਕ ਮਸਾਲੇ ਆਪਾਂ ਸਾਰੇ ਇਸ ਵਿੱਚ ਪਾ ਲਏ ਹਨ। ਇਹ ਮਸਾਲੇ ਪਾਉਣ ਤੋਂ ਬਾਅਦ ਆਹ ਆਪਾਂ ਇੱਕ ਛੋਟੀ ਕੜਾਹੀ ਦੇ ਵਿੱਚ ਤੇਲ ਗਰਮ ਕੀਤਾ ਸੀ। ਗਰਮ ਕਰਨ ਤੋਂ ਬਾਅਦ ਇਹ ਠੰਡਾ ਕਰ ਲਿਆ ਹੈ। ਠੰਡਾ ਕਰਨ ਤੋਂ ਬਾਅਦ ਇਹ ਤੇਲ ਆਪਾਂ ਇਸ ਤਰ੍ਹਾਂ ਕਰਕੇ ਜਿਸ ਵਿੱਚ ਆਪਾਂ ਮਰਤਬਾਨ ਦੇ ਵਿੱਚ ਮਿਰਚਾਂ ਪਾਈਆਂ ਹਨ, ਉਸ ਵਿੱਚ ਆਪਾਂ ਇਸ ਤਰ੍ਹਾਂ ਕਰਕੇ ਸਾਰਾ ਪਾ ਦੇਣਾ ਹੈ। ਤੇਲ ਪਾਉਣ ਤੋਂ ਬਾਅਦ ਇਹ ਆਪਾਂ ਨਿੰਬੂ ਲੈਣਾ ਹੈ, ਇਸ ਦੇ ਬੀਜ ਕੱਢ ਕੇ ਇਸ ਤਰ੍ਹਾਂ ਕਰਕੇ ਆਪਾਂ ਨਿੰਬੂ ਇਹਦੇ ਵਿੱਚ ਇੱਕ ਨਿਚੋੜ ਦੇਣਾ ਹੈ। ਨਿੰਬੂ ਆਪਾਂ ਤਾਂ ਨਿਚੋੜ ਰਹੇ ਹਾਂ ਕਿਉਂਕਿ ਇਸ ਨਾਲ ਜਿਹੜਾ ਮਿਰਚਾਂ ਦਾ ਅਚਾਰ ਹੈ ਉਹ ਜਲਦੀ ਖਰਾਬ ਨਹੀਂ ਹੋਏਗਾ। ਆਪਾਂ ਇਹਦੇ ਵਿੱਚ ਸਿਰਕਾ ਵੀ ਪਾ ਸਕਦੇ ਹਾਂ, ਸਿਰਕੇ ਦੀ ਜਗ੍ਹਾ ਆਪਾਂ ਇਸ ਵਿੱਚ ਨਿੰਬੂ ਪਾਇਆ ਹੈ। ਸੋ ਨਿੰਬੂ ਇਸ ਤਰ੍ਹਾਂ ਵਿੱਚ ਨਿਚੋੜ ਦੇਣਾ। ਨਿੰਬੂ ਨਿਚੋੜਨ ਤੋਂ ਬਾਅਦ ਇਸ ਨੂੰ ਆਪਾਂ ਇਸ ਤਰ੍ਹਾਂ ਕਰਕੇ ਢੱਕਣ ਲਾ ਦੇਣਾ ਹੈ। ਇਸ ਦਾ ਢੱਕਣ ਬੰਦ ਕਰਕੇ ਇਸ ਨੂੰ ਇਸ ਤਰ੍ਹਾਂ ਅੱਠ ਦਸ ਵਾਰ ਕਰਕੇ ਇਸ ਨੂੰ ਹਿਲਾਉਣਾ ਹੈ ਤਾਂ ਜੋ ਜੋ ਮਸਾਲਾ ਹੈ ਇਸ ਵਿੱਚ ਰਚ ਜਾਵੇ। ਇਹ ਮਿਰਚਾਂ ਦਾ ਅਚਾਰ ਆਪਾਂ ਬਣਾਉਣ ਲਈ ਸਭ ਕੁਛ ਆਪਾਂ ਰੈਡੀ ਕਰ ਦਿੱਤਾ ਹੈ। ਹੁਣ ਇਸ ਨੂੰ ਆਪਾਂ ਦੋ ਦਿਨ ਧੁੱਪ ਵਿੱਚ ਰੱਖਾਂਗੇ। ਧੁੱਪ ਵਿੱਚ ਰੱਖਣ ਤੋਂ ਬਾਅਦ ਆਪਾਂ ਇਸ ਨੂੰ ਸਵਾਦ ਅਨੁਸਾਰ ਖਾ ਸਕਦੇ ਹਾਂ। ਉਸ ਤੋਂ ਬਾਅਦ ਆਹ ਦੇਖੋ, ਇਸ ਤਰ੍ਹਾਂ ਇਹ ਬਣ ਜਾਏਗਾ ਅਤੇ ਇਸ ਨੂੰ ਆਪਾਂ ਖਾਣ ਯੋਗ ਵਰਤ ਸਕਦੇ ਹਾਂ। ਸੋ ਸਾਰੇ ਵਿਊਵਰਸ ਦਾ ਧੰਨਵਾਦ।